ਸ਼ਲੋਕ। ਸ਼੍ਰੀ ਕ੍ਰਿਸ਼ਨ ਦ੍ਰੁਪਦਾ ਉਪਦੇਸ਼। ਸ਼ਰਧਾ ਨਾਲ ਚੜ੍ਹਾ ਕੇ ਫੁੱਲ, ਸਤਿਗੁਰੂ ਤੋਂ ਬਖਸ਼ਾ ਲੈ ਭੁੱਲ। ਕਰੋ ਬੇਨਤੀ ਉਸ ਦੇ ਦੁਆਰ, ਜੋ ਗੁਰੂ ਅਵਗੁਣ ਬਖਸ਼ਣਹਾਰ। ਜਿਸ ਪਰ ਨਜ਼ਰ ਮਿਹਰ ਦੀ ਕਰੇ, ਪਾਣੀ ਉੱਤੇ ਪੱਥਰ ਤਰੇ। ਘਟ ਘਟ ਦੇ ਵਿੱਚ ਰਿਹਾ ਸਮਾਈ, ਉਸ ਕਾ ਅੰਤ ਨਹੀਂ ਕੁਛ ਆਈ। ਸਭ ਸ੍ਰੀ ਏਕ ਨਿਰੰਜਨ ਰਾਜਾ, ਜਿਸ ਕੋ 14 ਭਵਨ ਨਿਵਾਜਾ। ਸਰਬਤ ਗੁਰੂ ਗਰੀਬ ਨਿਵਾਜ, ਰਾਖੇ ਭਗਤ ਜਨਾਂ ਦੀ ਲਾਜ। ਕੀੜੀ ਕੁੰਚਰ ਕਰੇ ਸਵਾਰੀ, ਰਾਜੇ ਕੋ ਕਰ ਦੇਤ ਭਿਖਾਰੀ। ਸ਼੍ਰੀ ਰਾਮ ਕੋ ਦੀਨੇ ਲਾਲ, ਪਾਲਣ ਕੀਤੀ ਆਪ ਗੋਪਾਲ। ਸੀਤਾ ਦੀ ਉਸ ਬਿਪਤਾ ਹਰੀ, ਸਿਮਰਨ ਕਰ ਕਰ ਦੁਨੀਆ ਤਰੀ। ਰਿਸ਼ੀਆਂ ਮੁਨੀਆਂ ਦੇਵੇ ਜੋਗ, ਕੱਟੇ ਜਨਮ ਜਨਮ ਕੇ ਰੋਗ। ਘਟ ਘਟ ਮੇਂ ਸਭ ਕਾ ਰਖਵਾਰ, ਗਿਆਨ ਗੁਰੂ ਸੱਚਾ ਨਿਰੰਕਾਰ। ਘਟ ਘਟ ਮੇਂ ਸਭ ਕਾ ਰਖਵਾਰ, ਗਿਆਨ ਗੁਰੂ ਸੱਚਾ ਨਿਰੰਕਾਰ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਧੰਨ ਧੰਨ ਸੰਤ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ। ਸ਼੍ਰੀ ਆਦਿ ਧਰਮ ਗ੍ਰੰਥ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।